ਰਾਇਲ ਕੋਲੰਬੀਅਨ ਹਸਪਤਾਲ ਦੇ ਵਿੱਚ ਸਿਹਤ ਸੰਭਾਲ ਦਾ ਬੁਰਾ ਹਾਲ ਹੈ, ਜਿਸ ਦੀ ਰਿਪੋਰਟ ਕਈ ਡਾਕਟਰਾਂ ਨੇ ਕੀਤੀ ਹੈ ਤੇ ਕਿਹਾ ਕਿ ਨਾ ਸਿਰਫ ਡਾਕਟਰ ਬਲਕਿ ਨਿਊ ਵੈਸਟਮਿੰਸਟਰ ਦੇ ਇੱਕ ਹੋਰ ਫਰੇਜ਼ਰ ਹੈਲਥ ਅਥਾਰਟੀ ਦੇ ਵਿੱਚ ਬੁਰਾ ਹਾਲ ਹੈ। ਰਿਸੋਰਸਸ ਦੀ ਕਮੀ ਹੈ, ਮਰੀਜ਼ਾਂ ਦੇ ਇਲਾਜ ਦੇ ਲਈ ਬਣਦੀ ਉਹ ਸਹੂਲਤ ਨਹੀਂ ਮਿਲ ਰਹੀ ਜੋ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਕਈ ਅਜਿਹੇ ਡਾਕਟਰ ਤੇ ਉਹਨਾਂ ਦੇ ਸਹਿਕਰਮੀ ਨੇ ਜੋ ਖਰਚੇ ਦੇ ਸੰਕਟ ਦਾ ਹਵਾਲਾ ਦਿੰਦੇ ਹੋਏ ਆਪਣੀਆਂ ਨੌਕਰੀਆਂ ਤੋਂ ਸੂਬੇ ਨੂੰ ਛੱਡਣ ਬਾਰੇ ਸੋਚ ਰਹੇ ਨੇ। ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਸਮੱਸਿਆਵਾਂ ਦੇ ਸਾਹਮਣੇ ਆਉਣ ਤੋਂ ਕੁਝ ਦਿਨ ਬਾਅਦ ਨਿਊ ਵੈਸਟਮਿੰਸਟਰ ਦੇ ਇੱਕ ਹੋਰ ਫਰੇਜ਼ਰ ਹੈਲਥ ਅਥਾਰਟੀ ਹਸਪਤਾਲ ਵਿੱਚ ਸਿਹਤ ਸੰਭਾਲ ਦੀ ਸਥਿਤੀ ਬਾਰੇ ਚਿੰਤਾਵਾਂ ਵਧ ਰਹੀਆਂ ਨੇ। ਰਾਇਲ ਕੋਲੰਬੀਅਨ ਹਸਪਤਾਲ ਦੇ ਇੱਕ ਡਾਕਟਰ ਦਾ ਕਹਿਣਾ ਹੈ ਕਿ SMH ਦੇ ਡਾਕਟਰਾਂ ਨੂੰ ਦਰਪੇਸ਼ ਸਮੱਸਿਆਵਾਂ ਨੂੰ ਨਿਊ ਵੈਸਟ ਹਸਪਤਾਲ ਦੇ ਵਿੱਚ ਜੋ ਹੋ ਰਿਹਾ ਹੈ ਉਸ ਤੋਂ ਦੂਰ ਨਹੀਂ ਹੈ, ਇਹ ਕਹਿੰਦੇ ਹੋਏ ਕਿ ਇੱਥੇ ਸਰੋਤਾਂ, ਨਰਸਾਂ ਦੇ ਮਾਹਰਾਂ ਦੀ ਗੰਭੀਰ ਘਾਟ ਹੈ। ਉਹ ਕਹਿੰਦੇ ਨੇ ਕਿ ਮਰੀਜ਼ ਪਿਛਲੇ ਸਾਲਾਂ ਦੇ ਮੁਕਾਬਲੇ ਹੁਣ ਲੰਬੇ ਸਮੇਂ ਤੱਕ ਉਡੀਕ ਕਰ ਰਹੇ ਨੇ। ਡਾਕਟਰ ਦੁਆਰਾ ਦੇਖਣ ਜਾਂ ਹਸਪਤਾਲ ਦੇ ਵਿੱਚ ਮੁਲਾਕਾਤ ਲਈ ਇਹ ਸੰਭਾਵਤ ਤੌਰ ਤੇ ਵਿਗੜ ਜਾਏਗਾ ਤੇ ਕੁਝ ਨਹੀਂ ਇੱਥੇ ਬਦਲਦਾ। ਡਾਕਟਰ ਨੇ ਕਿਹਾ ਹੈ ਕਿ ਸਿਸਟਮ ਵਿੱਚ ਹਰ ਥਾਂ ਤੇ ਤਣਾਅ ਹੈ। ਸੀਮਾ ਸਿਰਫ ਮਰੀਜ਼ਾਂ ਨੂੰ ਦੇਖਣ ਦੀ ਨਹੀਂ ਬਲਕਿ ਸਰੋਤਾਂ ਦੀ ਵੀ ਘਾਟ ਹੈ। ਉਹ ਕਹਿੰਦੇ ਨੇ ਕਿ ਕੁਝ ਸਹਿਕਰਮੀਆਂ ਨੇ ਚੱਲ ਰਹੇ ਖਰਚੇ ਦੇ ਸੰਕਟ ਦਾ ਹਵਾਲਾ ਦਿੰਦੇ ਹੋਏ ਆਪਣੀਆਂ ਨੌਕਰੀਆਂ ਤੇ ਸੂਬੇ ਨੂੰ ਛੱਡਣ ਬਾਰੇ ਸੋਚਿਆ। ਡਾਕਟਰ ਦੇ ਅਨੁਸਾਰ ਲੋੜੀਂਦੇ ਕੁਝ ਮਾਹਰਾਂ ਦੇ ਵਿੱਚ ਨਿਊਰੋਲੋਜਿਸਟ, ਰੇਡੀਓਲੋਜਿਸਟ ਤੇ ਜੈਰੀਏਟ੍ਰੀਸ਼ੀਅਨ ਸ਼ਾਮਿਲ ਨੇ, ਜੋ ਕਿ ਬੁਢਾਪੇ ਦੀ ਆਬਾਦੀ ਦੇ ਵਿੱਚ ਮੁੱਖ ਨੇ। ਇੰਨਾ ਹੀ ਨਹੀਂ, ਹੋਰ ਆਪਰੇਟਿੰਗ ਰੂਮ ਤੇ ਸਮੁੱਚੇ ਥਾਵਾਂ ਦੀ ਵੀ ਲੋੜ ਹੈ। ਹਸਪਤਾਲ ਦਾ ਇੱਕ ਵਿਸਤਾਰ ਇਸ ਸਮੇਂ ਬਣਾਇਆ ਜਾ ਰਿਹਾ ਹੈ, ਪਰ ਇਹ ਡਾਕਟਰ ਦੇ ਮੁਤਾਬਕ ਸਹੀ ਸਟਾਫਿੰਗ ਪੱਧਰ ਤੋਂ ਬਿਨਾਂ ਇਹ ਪੂਰੀ ਤਰ੍ਹਾਂ ਕੰਮ ਨਹੀਂ ਕਰੇਗਾ। ਡਾਕਟਰ ਕਹਿੰਦੇ ਨੇ ਕਿ ਬਹੁਤ ਸਾਰੇ ਸਟਾਫ ਮੈਂਬਰ ਹਨ ਜੋ ਪਹੀਏ ਨੂੰ ਮੋੜਨ ਦੇ ਵਿੱਚ ਮਦਦ ਕਰਨ ਲਈ ਵਾਧੂ ਸ਼ਿਫਟਾਂ ਵਿੱਚ ਕੰਮ ਕਰ ਰਹੇ ਨੇ, ਪਰ ਇਹ ਬਰਨ ਆਊਟ ਦਾ ਡਰ ਵਧਾਉਂਦਾ ਹੈ। ਡਾਕਟਰ ਨੂੰ ਯਕੀਨ ਨਹੀਂ ਹੈ ਕਿ ਇਹ BC ਦੇ ਦਖਲ ਤੋਂ ਬਿਨਾਂ ਕਿੰਨਾ ਚਿਰ ਜਾਰੀ ਰਹਿ ਸਕਦਾ ਹੈ। ਸਰਕਾਰ ਜਿਸ ਨੂੰ ਇੱਕ ਲੰਬੀ ਮਿਆਦ ਦੀ ਯੋਜਨਾ ਲਿਆਉਣ ਲਈ ਜ਼ੋਰ ਦਿੱਤਾ ਜਾ ਰਿਹਾ ਹੈ, ਜਿਸ ਵਿੱਚ ਫਰੰਟਲਾਈਨ ਹੈਲਥ ਕੇਅਰ ਵਰਕਰਾਂ ਦੀ ਭਰਤੀ ਤੇ ਬਰਕਰਾਰ ਰਹਿਣਾ ਵੀ ਸ਼ਾਮਿਲ ਹੈ। ਇਹ ਹੋਰ ਹੱਲ ਸੁਝਾਇਆ ਗਿਆ ਹੈ ਜੋ ਸੂਬੇ ਵਿੱਚ ਗ੍ਰੈਜੂਏਟਾਂ ਨੂੰ ਰੱਖਣ ਦੇ ਵਿੱਚ ਮਦਦ ਕਰਨ ਲਈ ਇੱਕ ਨਵਾਂ ਮੈਡੀਕਲ ਸਕੂਲ ਖੋਲ੍ਹ ਰਿਹਾ ਹੈ। ਉਠਾਈਆਂ ਜਾ ਰਹੀਆਂ ਚਿੰਤਾਵਾਂ ਇਸ ਹਫ਼ਤੇ SMH ਵਿਖੇ ਐਮਰਜੈਂਸੀ ਰੂਮ ਦੇ ਡਾਕਟਰਾਂ ਦੁਆਰਾ ਲਿਖੇ ਪੱਤਰ ਦੇ ਅਨੁਸਾਰ ਹੈ, ਜੋ ਕਿ ਸੁਵਿਧਾ ਦੇ ਵਿੱਚ ਵਿਗੜ ਰਹੀਆਂ ਸਥਿਤੀਆਂ ਬਾਰੇ ਵਿਸਥਾਰ ਦੇ ਵਿੱਚ ਕੀਤਾ ਗਿਆ ਸੀ ਤੇ ਕੰਮ ਵਾਲੀ ਥਾਂ ਇੰਨੀ ਜ਼ਹਿਰੀਲੀ ਬਣ ਗਈ ਕਿ ਡਾਕਟਰਾਂ ਨੂੰ ਕੰਮ ਤੇ ਆਉਣ ਤੋਂ ਨਿਰਾਸ਼ ਕਰ ਰਹੀ ਸੀ। ਪੱਤਰ ਵਿੱਚ ਕਿਹਾ ਗਿਆ ਹੈ ਕਿ ਭੀੜ ਤੇ ਮਾਤਰਾ ਵਿਗੜ ਰਹੀ ਹੈ ਤੇ ਸਿਹਤ ਮੰਤਰੀ ਤੇ ਫਰੇਜ਼ਰ ਹੈਲਥ ਅੱਗੇ ਵਧਣ ਲਈ ਕਿਹਾ ਗਿਆ ਹੈ। ਬੁੱਧਵਾਰ ਨੂੰ ਸੂਬਾਈ ਸਰਕਾਰ ਨੇ ਹਸਪਤਾਲ ਦੇ ਵਿੱਚ ਬੋਝ ਨੂੰ ਘੱਟ ਕਰਨ ਵਿੱਚ ਮਦਦ ਲਈ ਨਵੇਂ ਘੱਟੋ-ਘੱਟ ਨਰਸ ਤੋਂ ਮਰੀਜ਼ ਅਨੁਪਾਤ ਦਾ ਐਲਾਨ ਕੀਤਾ। ਅਨੁਪਾਤ ਨੂੰ ਸੰਭਵ ਬਣਾਉਣ ਵਿੱਚ ਮਦਦ ਲਈ ਤਿਆਰ ਕਰਨ ਲਈ ਇੱਕ ਨਵੀਂ ਭਰਤੀ ਰਣਨੀਤੀ ਤੇ ਨਰਸਾਂ ਲਈ ਸਿੱਖਿਆ ਤੇ ਸਹਾਇਤਾ ਦਾ ਵਿਸਥਾਰ ਵੀ ਕਰ ਰਹੀ ਹੈ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।